ਭਾਰਤੀ ਲੋਕਤੰਤਰ ਢਾਂਚੇ ਦੀ ਇਹ ਸਭ ਤੋਂ ਖੂਬਸੂਰਤ ਗੱਲ ਹੈ ਕਿ ਹੇਠਲੇ ਪੱਧਰ ਤੱਕ ਅਸੀਂ ਲੋਕਤਾਂਤਰਿਕ ਆਜ਼ਾਦੀ ਦਾ ਨਿੱਘ ਮਾਣ ਸਕਦੇ ਹਾਂ। ਲੋਕਤੰਤਰ ਦੇ ਇਸ ਢਾਂਚੇ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਹੈ ਸਭ ਤੋਂ ਹੇਠਲੇ ਪੱਧਰ ਦੀਆਂ ਪੰਚਾਇਤੀ ਰਾਜ ਐਕਟ ਦੇ ਅਧੀਨ, ਉਸ ਦੇ ਤਹਿਤ ਸਤਾਈ ਸਤੰਬਰ ਤੋਂ ਲੈ ਕੇ ਚਾਰ ਅਕਤੂਬਰ ਤੱਕ ਨਾਮਜ਼ਦਗੀ ਪੇਪਰ ਦਾਖਲ ਹੋਣੇ ਨੇ ਔਰ ਸੱਤ ਤਰੀਕ ਤੱਕ, ਸੱਤ ਅਕਤੂਬਰ ਤੱਕ ਨਾਮਜ਼ਦਗੀ ਪੇਪਰ ਵਾਪਸ ਲਏ ਜਾ ਸਕਦੇ ਨੇ। ਇਸ ਦੌਰਾਨ ਬੜਾ ਲੰਮਾ ਚੌੜਾ ਇੱਕ ਪ੍ਰੋਸੈਸ ਹੁੰਦਾ ਹੈ ਜਿਸ ਤਹਿਤ ਜਿਹੜੀਆਂ ਵਾ ਉਹ ਚੋਣਾਂ ਹੁੰਦੀਆਂ ਨੇ ਹੇਠਲੇ ਪੱਧਰ ਦੀਆਂ। ਉਸ ਦੇ ਵਿੱਚ ਬੜਾ ਵਧੀਆ ਮਾਹੌਲ ਤਾਂ ਬਹੁਤ ਵਧੀਆ ਹੁੰਦਾ ਹੈ, ਪਰ ਇਹਦੇ ਵਿੱਚ ਨਾ ਸਿਰਫ ਪੈਸੇ ਦੀ ਵੇਸਟੇਜ ਹੁੰਦੀ ਹੈ, ਇਸ ਦੇ ਨਾਲ ਨਾਲ ਸਮੇਂ ਦੀ ਜਿਹੜੀ ਆ ਉਹ ਵੀ ਵੇਸਟੇਜ ਹੁੰਦੀ ਹੈ। ਜ਼ਾਹਿਰ ਤੌਰ ਤੇ ਇਸ ਚੀਜ਼ ਨੂੰ ਬਚਾਉਣ ਵਾਸਤੇ ਕਈ ਪਿੰਡਾਂ ਦੇ ਵਿੱਚ SarbSammati ਕੀਤੀ ਜਾਂਦੀ ਹੈ। SarbSammati ਨੂੰ ਉਤਸ਼ਾਹਿਤ ਕਰਨ ਵਾਸਤੇ ਸਰਕਾਰ ਵੱਲੋਂ ਵੀ ਇਹ ਕਿਹਾ ਗਿਆ ਹੈ ਕਿ ਪੰਜ ਲੱਖ ਦਾ ਇਨਾਮ ਉਸ ਪੰਚਾਇਤ ਨੂੰ ਦਿੱਤਾ ਜਾਵੇਗਾ। ਤੇ ਉਸ ਚੀਜ਼ ਨੂੰ ਲੈ ਕੇ ਜਦੋਂ ਅਸੀਂ ਆਲੇ ਦੁਆਲੇ ਝਾਤ ਮਾਰੀ ਤਾਂ ਸਭ ਤੋਂ ਪਹਿਲਾ ਪਿੰਡ ਇੱਕ ਜਿਹੜਾ ਸਾਹਮਣੇ ਆਇਆ ਉਹ ਪਿੰਡ ਹੈ ਇਤਿਹਾਸਿਕ ਪਿੰਡ ਬਾਬਾ ਸੋਹਣ ਸਿੰਘ ਭਕਨਾ, ਜਿਹੜਾ ਕਿ ਨਾ ਉਹਦੇ ਬਾਰੇ ਉਹਨਾਂ ਬਾਰੇ ਕੁਝ ਦੱਸਣਾ ਜਿਹੜਾ ਹੈ ਉਹ ਸ਼ਬਦ ਥੋੜੇ ਪੈ ਜਾਂਦੇ ਨੇ। ਉਹ ਇਤਿਹਾਸਿਕ ਪਿੰਡ Bhakna Kalan ਇਸ ਵੇਲੇ ਅਸੀਂ ਮੌਜੂਦ ਹਾਂ ਜਿੱਥੇ SarbSammati ਹੋਈ ਹੈ। ਮੈਂ ਸਮਝਦਾ ਕਿ ਪਹਿਲੀ ਇੱਕ ਤਰ੍ਹਾਂ ਦੀ SarbSammati ਹੋਈ ਹੈ ਜੇ ਜ਼ਿਲ੍ਹਾ ਅੰਮ੍ਰਿਤਸਰ ਦੀ ਆਪਾਂ ਗੱਲ ਕਰੀਏ ਤਾਂ। ਇਸ ਪਿੰਡ ਦੇ ਤੁਸੀਂ ਦੇਖ ਸਕਦੇ ਹੋ ਜਿਹੜੇ ਸਰਪੰਚ ਬਣੇ ਨੇ ਉਹ ਵੀ ਮੌਜੂਦ ਨੇ ਔਰ ਇਸ ਵੇਲੇ ਜਿਹੜੇ ਮਠਿਆਈ ਦਾ, ਲੱਡੂਆਂ ਦਾ ਜਿਹੜਾ ਪੂਰਾ ਇੰਤਜ਼ਾਮ ਕੀਤਾ ਹੋਇਆ ਹੈ ਔਰ SarbSammati ਨਾਲ ਚੁਣੇ ਗਏ ਸਰਪੰਚ ਜਿਹੜੇ ਨੇ ਉਹਨਾਂ ਨੂੰ ਸਰੋਪੇ ਪਾ ਕੇ ਚੁਣਿਆ ਜਾ ਰਿਹਾ ਹੈ। ਬਹੁਤ ਹੀ ਖੂਬਸੂਰਤ ਮਾਹੌਲ, ਬੜਾ ਹੀ ਖੁਸ਼ੀਆਂ ਖੇੜਿਆਂ ਵਾਲਾ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਨਾਲ ਨਾਲ ਮੂੰਹ ਵੀ ਮਿੱਠਾ ਕਰਵਾਇਆ ਜਾ ਰਿਹਾ ਹੈ। ਔਰ ਇਹ ਬੜੀ ਖੂਬਸੂਰਤ ਗੱਲ ਹੈ ਕਿ ਲੋਕ ਜਿਹੜੇ ਨੇ ਜਦੋਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਧੜੇਬੰਦੀ ਜਿਹੜੀ ਪਿੰਡਾਂ 'ਚ ਆਮ ਤੌਰ ਤੇ ਹੁੰਦੀ ਹੈ ਉਸ ਤੋਂ ਉੱਪਰ ਉੱਠ ਕੇ ਜਦੋਂ ਇਸ ਢੰਗ ਨਾਲ ਆਪਣਾ ਇੱਕ ਨੁਮਾਇੰਦਾ ਚੁਣ ਲੈਂਦੇ ਨੇ, ਕਿਉਂਕਿ ਪੰਚਾਇਤੀ ਰਾਜ ਐਕਟ ਵੀ ਇਹੀ ਕਹਿੰਦਾ ਹੈ ਕਿ ਹੇਠਲੇ ਪੱਧਰ ਤੱਕ ਜਿਹੜੀ ਪੰਚਾਇਤ ਹੈ ਉਹ ਆਪਣਾ ਨੁਮਾਇੰਦਾ ਖੁਦ ਚੁਣੇ, ਆਪਣੇ ਪਿੰਡ ਦੀ ਖੁਦ ਮੁਖਤਿਆਰੀ ਵਾਸਤੇ ਕੰਮ ਕਰੇ, ਆਪਣੇ ਪਿੰਡ ਦੇ ਜਿਹੜੇ ਵਿਕਾਸ ਵਾਸਤੇ ਕੰਮ ਕਰੇ ਔਰ ਇਹੀ ਜਿਹੜੀ ਇਸ ਐਕਟ ਦੀ ਖੂਬਸੂਰਤੀ ਹੈ। ਤੇ ਗੱਲ ਕਰਾਂਗੇ ਆਪਾਂ ਜਿਹੜੇ ਪਹਿਲਾਂ ਤਾਂ ਸਾਬਕਾ ਸਰਪੰਚ ਨਾਲ ਗੱਲ ਕਰਦੇ ਹਾਂ, ਜਿਹੜੇ ਮੌਜੂਦਾ ਸਰਪੰਚ ਉਹਨਾਂ ਨਾਲ ਬਾਅਦ ਚੋਂ ਗੱਲ ਕਰਦੇ। ਆਓ ਜੀ ਸਰਪੰਚ ਸਾਹਿਬ। ਹਾਂਜੀ, ਨਾਂ ਦੱਸਿਓ ਜੀ ਆਪਣਾ।
ਮੇਰਾ ਨਾਂ ਹੀਰਾ ਸਿੰਘ, ਪਿੰਡ Bhakna Kalan ਤੋਂ ਆਪਾਂ ਰਹਿਣ ਵਾਲੇ ਹਾਂ ਜੋ ਪਿਛਲੇ ਸਮੇਂ ਜੋ ਪੰਚਾਇਤ ਸਮਾਂ ਆਪਣਾ ਬਤੀਤ ਕਰਕੇ ਗਈ ਆ, ਉਹਦੇ ਵਿੱਚ ਪਿੰਡ ਵਾਲਿਆਂ ਨੇ ਆਪਾਂ ਨੂੰ ਬਹੁਤ ਵਧੀਆ ਸੇਵਾ ਦਿੱਤੀ ਸੀ ਤੇ ਜੋ ਸਰਪੰਚੀ ਦੇ ਤੌਰ ਤੇ ਆਪਾਂ ਪਿਛਲੇ ਪੰਜ ਸਾਲ ਸੇਵਾ ਨਿਭਾਈ ਆ।
ਜੀ। ਜੀ।
ਹੁਣ ਸਾਡੇ ਵੀਰ ਗੁਰਦੀਪ ਸਿੰਘ ਜੀ, ਜੋ ਆਉਣ ਵਾਲੀ ਪੰਚਾਇਤ, ਨਵੀਂ ਪੰਚਾਇਤ ਦੇ ਆਪਾਂ ਸਾਰੇ ਨਗਰ ਨੇ, ਸਾਰੀ ਨਗਰ ਦੀ ਸੰਗਤ ਨੇ ਬੜੇ ਪਿਆਰ ਨਾਲ ਪੂਰੇ ਮਾਨ ਤਾਨ ਨਾਲ ਇਕੱਠ ਕਰਕੇ ਆਪਾਂ ਇਹਨਾਂ ਨੂੰ ਸਰਪੰਚ ਪਿੰਡ ਵੱਲੋਂ, ਪਿੰਡ ਦੀ ਸੰਗਤ ਵੱਲੋਂ ਸਾਰਿਆਂ ਨੂੰ SarbSammati ਨਾਲ ਆਪਾਂ ਪਿੰਡ Bhakna Kalan ਦਾ ਸਰਦਾਰ ਗੁਰਦੀਪ ਸਿੰਘ ਨੂੰ ਸਰਪੰਚ ਚੁਣਿਆ ਗਿਆ ਵਾ।
ਜੀ, ਹੂੰ ਹੂੰ ਜੀ ਜੀ
ਬਾਕੀ ਸਾਰੇ ਨਗਰ ਦਾ ਵੀ ਅਸੀਂ ਪੂਰਾ ਤਹਿ ਦਿਲੋਂ ਧੰਨਵਾਦ ਕਰਦੇ ਪੰਚਾਇਤ ਵੱਲੋਂ, ਜਿਨ੍ਹਾਂ ਨੇ ਇਹ ਏਕਤਾ ਵਿਖਾਈ ਆ, ਜੋ ਇਹਨਾਂ ਨੂੰ ਬੜੇ ਸੁਲਝੇ ਬੰਦੇ ਨੇ ਜਿਨ੍ਹਾਂ ਨੂੰ ਆਪਾਂ ਸਾਰੇ ਸੰਗਤ ਨੇ ਸਰਪੰਚ ਵਜੋਂ ਆਪਾਂ ਚੁਣਿਆ ਵਾ। ਤੇ ਅਸੀਂ ਆਸ ਕਰਦੇ ਇਹਨਾਂ ਵੱਲੋਂ ਵੀ ਕਿ ਜੇ ਪਿੰਡ ਦੀ ਸੰਗਤ ਦੇ ਜੋ ਦਿਲ ਦੀਆਂ ਖਾਹਿਸ਼ਾਂ ਵਾ ਉਹਨਾਂ ਦੇ ਪੂਰੇ ਉਤਰਨਗੇ।
ਬਿਲਕੁਲ। ਅੱਛਾ, ਇਹ ਦੱਸਿਓ ਜੀ ਕਿ ਕਿਸੇ ਤਰੀਕੇ ਦਾ ਕੋਈ ਵਿਰੋਧ ਤੇ ਨਹੀਂ ਕਿਤੇ ਹੋਇਆ ਕਿ ਜਿਹਨੂੰ ਮਨਾਉਂਦਿਆਂ ਸਮਾਂ ਲੱਗ ਗਿਆ ਹੋਏ, ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ, ਕਿਸੇ ਨੇ ਪਾਰਟੀ ਤੇ ਆਪਣੇ ਪਾਰਟੀ ਪਲੇਟਫਾਰਮ ਤੇ ਕਿਸੇ ਤਰੀਕੇ ਦਾ ਵਿਰੋਧ ਕੀਤਾ ਹੈ, ਧੜੇਬੰਦੀ ਕੋਈ ਹੋਈ, ਕੋਈ ਇੱਦਾਂ ਦੀ ਗੱਲ ਤੇ ਸਾਹਮਣੇ ਨਹੀਂ ਆਈ?
ਵਾਹਿਗੁਰੂ ਜੀ ਕਾ ਖਾਲਸਾ। ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਕੋਈ ਵੀ ਨਹੀਂ ਇੱਥੇ ਹ- ਪਹਿਲੇ ਪੰਜ ਸਾਲਾਂ 'ਚ ਕੋਈ ਨਹੀਂ ਆਈ, ਤੇ ਹੁਣ ਵੀ ਇਹਨਾਂ ਬਾਰੇ ਵੀ ਆਪਾਂ ਚੁਣਨ ਲੱਗਿਆ ਕੋਈ ਇਹੋ ਜਿਹਾ ਕੋਈ ਬੰਦਾ ਨਹੀਂ ਆਇਆ ਵੀ ਜਿਹਨੇ ਕਿਹਾ ਹੋਵੇ ਵੀ ਮੈਂ ਆਪਾਂ ਇਹਦਾ ਵਿਰੋਧ ਕਰਦੇ ਹਾਂ। ਇਹ ਬਹੁਤ ਹਰਮਨ ਪਿਆਰੇ ਆ ਸਾਰੇ, ਹਰ ਇੱਕ ਵੀਰ ਭਰਾ ਨਾਲ ਇਹਨਾਂ ਬਣਾ ਕੇ ਰੱਖੀ ਆ, ਨਗਰ ਦੇ ਨਾਲ ਇਹਨਾਂ ਦਾ ਪ੍ਰੇਮ ਪਿਆਰ, ਸੰਗਤ ਦੇ ਨਾਲ।
ਹੂੰ
ਇਹ ਇਹਨਾਂ ਦੇ ਵਿੱਚ ਕੋਈ ਇਹੋ ਜਿਹੀ ਦੂ ਦੂਜੀ ਗੱਲ ਨਹੀਂ ਹੈਗੀ ਵੀ ਜਿਹਦੇ ਕਰਕੇ ਵਿਰੋਧ ਕਰਨਗੇ।
ਬਿਲਕੁਲ ਜੀ। ਗੁਰਦੀਪ ਸਿੰਘ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਤੇ ਪਹਿਲਾਂ ਤੇ ਇਹ ਜਿੱਦਾਂ ਕਹਿ ਰਹੇ ਨੇ ਜੀ ਕਿ ਨਗਰ ਦੇ ਵਿੱਚ ਕਿਸੇ ਕਿਸਮ ਦਾ ਕੋਈ ਵਿਰੋਧ ਨਹੀਂ ਹੈ, ਬੜੀ ਵੱਡੀ ਗੱਲ ਹੋ ਜਾਂਦੀ ਹੈ ਜਦੋਂ ਕਿ SarbSammati ਨਾਲ ਚੁਣੇ ਜਾਣਾ। ਕੀ ਕਹਿਣਾ ਚਾਹੋਗੇ
ਬਸ ਇਹੋ ਵੀਰਾਂ ਭਰਾਵਾਂ ਦਾ ਬਹੁਤ ਜ਼ਿਆਦਾ ਸਾਥ ਮਿਲਿਆ ਸਾਨੂੰ ਜੀ, ਤੇ ਇਹਨਾਂ ਦੇ ਸਾਥ ਦੇ ਨਾਲ ਹੀ SarbSammati ਜਿਹੜੀ ਆ ਉਹ ਮੁਮਕਿਨ ਹੋ ਸਕੀ ਆ, ਵੀ ਮਤਲਬ ਇਹਨਾਂ ਦੇ ਸੰਯੋਗ ਨਾਲ ਹੀ ਹੋਈ ਆ।
ਜੀ? ਹੂੰ ਹੂੰ
ਤੇ ਜੋ ਇਹਨਾਂ ਦੀਆਂ ਆਸਾਂ ਹੈ ਪਿੰਡ ਦੀਆਂ, ਤੇ ਪਹਿਲਾਂ ਸਰਪੰਚ ਨੇ ਪੂਰਾ ਜ਼ੋਰ ਲਾਇਆ, ਪੂਰੀਆਂ ਕਰ ਲਈ, ਤੇ ਅੱਗੇ ਅਸੀਂ ਵੀ ਜਿਹੜੇ ਕੋਈ ਰਹਿੰਦੇ ਕੰਮ ਆ ਅਧੂਰੇ, ਉਹਨਾਂ ਨੂੰ ਸਾਰਿਆਂ ਨੂੰ ਹੀ ਪੂਰੇ ਕਰਾਂਗੇ ਤੇ ਭਾਈਚਾਰਾ ਸਾਰੇ ਭੈਣ ਭਰਾਵਾਂ ਦਾ ਬਣਾ ਕੇ ਰੱਖਾਂਗੇ, ਹਰ ਕਿਸੇ ਦੇ ਦੁੱਖ ਸੁੱਖ ਵੇਲੇ ਸਾਂਝੇ ਹੋਵਾਂਗੇ।
ਜੀ ਹੂੰ ਹੂੰ ਜੀ। ਚਲੋ, ਇਸ ਵਾਰੀ ਜਿਹੜਾ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਹੋਣੀ ਆ, ਜਿਹੜੇ ਚੋਣ ਨਿਸ਼ਾਨ ਅਲਾਟ ਹੋਣੇ ਉਰ ਤੇ ਚੋਣ ਹੋਣੀ ਆ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਵੈਸੇ?
ਹਾਂਜੀ, ਉੱਦਾਂ ਹੀ ਆਮ ਪਾਰਟੀ ਨਾਲ ਸੰਬੰਧਿਤ ਹਾਂ।
ਅੱਛਾ ਜੀ।
ਹਾਂਜੀ,
ਪਰ ਇਹ ਤੇ ਨਹੀਂ ਕਿਤੇ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਇਸ ਕਰਕੇ ਹੋ ਰਿਹਾ ਕਿ ਜਾਂ?
ਨਹੀਂ ਨਹੀਂ ਜੀ, ਇਹ ਬਹੁਤ ਪੁਰਾਣੇ ਜੁੜੇ ਹੋਏ ਆ, ਸੱਤ ਅੱਠ ਸਾਲ ਤੋਂ, ਦਸ ਤੋਂ।
ਹਾਂ ਜੀ ਜੀ। ਨਹੀਂ, ਆਮ ਲੋਕਾਂ ਤੇ ਕੋਈ ਇਸ ਗੱਲ ਦਾ ਪ੍ਰਭਾਵ ਤੇ ਨਹੀਂ?
ਨਹੀਂ, ਆਮ ਲੋਕਾਂ ਨਾਲ ਨਹੀਂ, ਆਮ ਲੋਕਾਂ ਨੂੰ ਇੱਕ ਉਮੀਦਵਾਰ ਚਾਹੀਦਾ ਚੰਗਾ, ਉਹਨਾਂ ਨੂੰ ਉਹਦੇ ਉਹ ਵੇਖ ਕੇ ਨਾ ਚੋਣ ਕੀਤੀ ਹੈ, ਉਹਦੇ ਹਿਸਾਬ ਨਾਲ ਵਿਕਾਸ ਹੁੰਦਾ।
ਕਿਉਂਕਿ ਹਾਂ ਹੂੰ
ਵਿਕਾਸ ਵੀ ਸਰਕਾਰ ਦੇ ਨਾਲ ਹੀ ਹੋ ਸਕਦਾ, ਸਰਕਾਰ ਤੋਂ ਅੱਡ ਰਹਿ ਕੇ ਵਿਕਾਸ ਵੀ ਨਹੀਂ ਹੋ ਸਕਦਾ।
ਜੀ ਜੀ ਬਿਲਕੁਲ। ਤੇ ਪਰ ਜਿਹੜੇ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਇੱਕ ਬੜਾ ਵੱਖਰਾ ਮਾਹੌਲ ਹੁੰਦਾ ਜਦੋਂ ਚੋਣਾਂ ਹੁੰਦੀਆਂ, ਚੋਣਾਂ ਦੇ ਵਿੱਚ ਜਿਹੜਾ ਆਪਣਾ ਖਾਣ ਪੀਣ ਵੀ ਚੱਲਦਾ, ਪਰ ਉਹ ਮੈਨੂੰ ਲੱਗਦਾ ਹੁਣ ਹੋਣਾ ਨਹੀਂ, ਜਿਸ ਤਰ੍ਹਾਂ ਦੇ ਚਿਹਰੇ ਮੈਨੂੰ ਨਜ਼ਰ ਆ ਰਹੇ ਇਸ ਵੇਲੇ, ਕਿ ਲੱਗਦਾ ਨਹੀਂ ਕਿ ਉਸ ਚੀਜ਼ ਤੋਂ ਥੋੜਾ ਜਿਹਾ ਵਾਂਝੇ ਰਹਿ ਜਾਓਗੇ, ਕਿ ਇਹ ਵੀ ਇੱਕ ਖੂਬਸੂਰਤੀ ਹੁੰਦੀ ਹੈ ਚੋਣਾਂ ਦੀ?
ਮਿਲ ਲਓ, ਇਹ ਖੂਬਸੂਰਤੀ ਕਹਿ ਸਕਦੇ ਤੁਸੀਂ ਵੀ ਜੇ ਖਾਣ ਪੀਣ ਕਰਦੇ ਜੇ ਤੇ ਫਿਰ ਸਰਪੰਚ ਵੀ ਉਹਦੇ ਹਿਸਾਬ ਨਾਲ ਖਾਣ ਪੀਣ ਮੁੜ ਕੇ ਕਰਦੇ ਜੇ।
ਸਰਪੰਚ ਵੀ ਸਾਡੇ।
ਤੇ ਜੇ ਇਹਨਾਂ ਨੂੰ SarbSammati ਨਾ ਦਿੱਤੀ ਹੈ ਸਰਪੰਚ ਜੀ। ਤੇ ਹੁਣ ਅਸੀਂ ਵੀ ਇਹ ਚੀਜ਼ ਨੂੰ ਗੁਰਦੁਆਰੇ ਜਾ ਕੇ ਵੀ ਕਹਿ ਦਿੰਦੇ ਆ, ਕਹਿ ਸਕਦੇ ਹੁਣ ਵੀ ਕਹਿੰਦੇ ਗੁਰਦੁਆਰੇ ਹਾਜ਼ਰ ਨਾਜ਼ਰ ਸਮਝੋ ਵੀ ਇਸ ਚੀਜ਼ ਤੇ ਸਰਕਾਰੀ ਪੈਸਾ ਇੱਕ ਦਸ ਰੁਪਈਏ ਵੀ ਨਹੀਂ ਖਾਦੇ ਜਾਣਗੇ, ਘਰੋਂ ਤੇਲ ਤੱਕ ਵੀ ਫੂਕਾਂਗੇ ਤੇ ਪੂਰਾ ਹਿਸਾਬ ਸਾਰੇ ਪਿੰਡ ਦੇ ਗੁਰਦੁਆਰਿਆਂ ਗੜੀ ਲਿਸਟਾਂ ਲਾ ਕੇ ਦੇਵਾਂਗੇ ਭੈਣ ਭਰਾਵਾਂ ਨੂੰ।
ਹਾਂ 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 ਹਾਂ
ਇੱਦਾਂ ਜਿੱਦਾਂ ਅੱਜ ਇਕੱਠੇ ਹੋਏ ਇਸੇ ਤਰ੍ਹਾਂ ਹੀ ਸੱਤ ਇਕੱਠੀ ਕਰਕੇ ਉਹਦੇ ਵਿੱਚ ਹਿਸਾਬ ਦੇਵਾਂਗੇ।
ਹਾਂ
ਉਹਨਾਂ ਦੀ ਸਲਾਹ ਦੇ ਨਾਲ ਹੀ ਜਿਹੜੀ ਗਲੀ ਬਣਨ ਵਾਲੀ ਉਹ ਬਣਾਈ ਜਾਊਗੀ। ਕੋਈ ਜੇ ਅਸੀਂ ਸਾਂਝਾ ਸੁਣਿਆ ਨਾ ਤੇ ਕੋਈ ਮਤਭੇਦ ਨਹੀਂ ਉਹਦਾ ਕੀਤਾ ਜਾਊ ਵੀ ਆਹ ਸਾਡੇ ਨੇੜ ਵਾਲੇ ਤੇ ਆਹ ਸਾਡੇ ਨਹੀਂ ਨੇੜ ਵਾਲੇ।
ਹੂੰ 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 ਕੋਈ ਪਲਾਨ ਕੀਤਾ ਜੀ ਤੁਸੀਂ, ਕਿਹੜੇ ਕਿਹੜੇ ਕੰਮ ਜਿਹੜੇ ਆ ਹੁਣ ਤੁਸੀਂ ਫਟਾਫਟ ਕਰ ਦੇਣੇ ਆ?
ਕੁਛ ਸਟੇਡੀਅਮ ਦਾ ਸਭ ਤੋਂ ਪਹਿਲਾਂ ਇੱਕ ਹੈਗਾ ਜੋ ਦੋ ਗਲੀਆਂ ਵਿੱਚ, ਇੱਕ ਸਕੂਲ ਵਾਲੀ ਗਲੀ ਹੈ, ਉਹਦੇ ਵਿੱਚ ਪਾਣੀ ਬਹੁਤ ਹੈ ਸਕੂਲ ਲਾਗੇ, ਉਹਦਾ ਜ਼ਰੂਰ ਕਰਾਂਗੇ ਜੀ ਸਭ ਤੋਂ ਪਹਿਲ ਦੇ ਆਧਾਰ।
ਜੀ। ਹੂੰ ਹੂੰ ਅੱਛਾ, ਬੜਾ ਇਤਿਹਾਸਿਕ ਪਿੰਡ ਆ, ਮਤਲਬ ਆਪਾਂ Bhakna Kalan ਦੀ ਜੇ ਗੱਲ ਕਰਦੇ ਆ, ਬਾਬਾ ਸੋਹਣ ਸਿੰਘ ਭਕਨਾ ਦੀ ਜੇ ਗੱਲ ਨਾਲ ਆ ਜਾਂਦੀ ਹੈ, ਉਹਨਾਂ ਦੇ ਕਰਕੇ ਪਿੰਡ ਜਿਹੜਾ ਮਸ਼ਹੂਰ ਹੈ।
ਹੂੰ ਹਾਂਜੀ,
ਤੇ ਕੀ ਕਹਿਣਾ ਚਾਹੋਗੇ, ਉਹਨਾਂ ਦੀ ਯਾਦਗਾਰ ਤਾਂ ਹੈਗੀ ਆ, ਪਰ ਫਿਰ ਵੀ ਹੋਰ ਕਿਹੜੀਆਂ ਚੀਜ਼ਾਂ ਜਿਹੜੀਆਂ?
ਉਹਨਾਂ ਦੀ ਯਾਦਗਾਰ ਤੇ ਵੀ ਕਾਫੀ ਅਜੇ ਕੰਮ ਹੋਣ ਵਾਲਾ ਹੈ, ਕੋਈ ਇੰਨਾ ਨਹੀਂ ਹੋਇਆ ਨਾ ਇਹ ਸਰਕਾਰਾਂ ਕੀਤਾ ਹੀ ਆ, ਕਈ ਸਰਕਾਰਾਂ ਆਈਆਂ ਤੇ ਕਈ ਚਲ ਗਈਆਂ।
ਜੀ। ਹੂੰ
ਚਲੋ ਇਸ ਸਰਕਾਰ ਨੂੰ ਅਪੀਲ ਕਰਾਂਗੇ ਵੀ ਉੱਤੇ ਜ਼ਰੂਰ ਕਿਹਾ ਜਾਵੇ, ਇੱਥੇ ਕੋਈ ਏਡਾ ਜ਼ਿਆਦਾ ਕੋਈ ਜਗ੍ਹਾ ਬਣੀ ਨਹੀਂ ਵਧੀਆ।
ਹੂੰ ਹੋਰ ਪਿੰਡਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਸਰਕਾਰ ਵੀ ਇਸ ਚੀਜ਼ ਨੂੰ ਉਤਸ਼ਾਹਿਤ ਕਰ ਰਹੀ ਹੈ, ਕੀ ਕਹਿਣਾ ਚਾਹੋਗੇ?
ਹੋਰ ਪਿੰਡਾਂ ਨੂੰ ਇਹੋ ਕਹਾਂਗੇ ਵੀ ਇਸੇ ਤਰ੍ਹਾਂ SarbSammati ਕਰੋ ਤੇ ਪਿੰਡ ਦਾ ਵਿਕਾਸ ਕਰੋ।
ਹੂੰ
ਪਹਿਲਾਂ ਘਰੋਂ ਲਾਓ ਤੇ ਮੁੜ ਕੇ ਉਹ ਕੰਮ ਨਾ ਕਰੋ ਤੇ ਵਿਕਾਸ ਕਰੋ।
ਹਾਂ
ਉਹਦੇ ਨਾਲ ਹੀ ਦੋ ਤਿੰਨਾਂ ਪਿੰਡਾਂ ਦੇ ਲਾਗੇ ਅਸਰ ਪੈ ਵੀ ਗਿਆ। ਪਿੰਡ ਮਾਲੂਵਾਲ ਵੀ ਹੁਣ SarbSammati ਹੋਈ ਆ, ਹੁਣ ਹੀ ਅਜੇ ਅੱਧਾ ਘੰਟਾ ਆ ਖਬਰ ਆਈ ਨੂੰ
ਅੱਛਾ ਅੱਛਾ, ਤੁਹਾਡਾ ਇਸ ਚੀਜ਼ ਦਾ ਅਸਰ ਪੈ ਗਿਆ।
ਪੈ ਗਿਆ ਜੀ, ਪੈ ਗਿਆ ਅਸਰ ਬਿਲਕੁਲ।
ਹਾਂ
ਇਹ ਵੱਡਾ ਪਿੰਡ ਹੈ, ਇਹਦੇ ਨਾਲ ਵੇਖਿਆ ਛੋਟੇ ਪਿੰਡਾਂ ਦੇ ਬਹੁਤ ਅਸਰ ਪਿਆ ਜੀ।
ਅੱਛਾ, ਤੇ ਚਲੋ ਹੋਰ ਵੀ ਇੱਥੇ ਨੇ, ਹਾਂਜੀ, ਗੱਲਬਾਤ ਕਰਦੇ ਹਾਂ ਆਪਾਂ ਜੀ।
ਹਾਂਜੀ।
ਤੇ ਹਾਂਜੀ, ਚਲੋ ਤੁਸੀਂ ਬੋਲਦੇ ਹੋ ਜੀ, ਤੁਸੀਂ ਬੋਲਦੇ ਹੋ, ਚਲੋ ਆਪਾਂ ਆਪਾਂ ਗੱਲ ਕਰਦੇ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ ਭਕਨਾ, ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਉਮੀਦਵਾਰ ਹਾਂ। ਅਸੀਂ ਜੀ ਸਾਰੇ ਊਚ ਨੀਚ ਨੂੰ ਮਿਟਾ ਕੇ ਇਹ SarbSammati ਕੀਤੀ ਹੈ ਜੀ। ਅਸੀਂ ਕਿਸੇ ਨਾਲ ਵੈਰ ਵਿਰੋਧ ਵਾਲਾ ਕੰਮ ਨਹੀਂ ਰੱਖਿਆ ਜੀ।
ਹੂੰ
ਇਸ ਕਰਕੇ ਇਹ ਜੋ ਵੀ ਨੁਮਾਇੰਦੇ ਚੁਣੇ ਗਏ, ਪਹਿਲਾਂ ਪਿੰਡ ਦੀ ਸੱਥ ਵਿੱਚ ਸਾਰੇ ਪਿੰਡ ਨੂੰ ਸੱਦਾ ਦੇ ਕੇ ਇਕੱਠਾ ਕੀਤਾ ਗਿਆ ਜੀ। ਫੇਰ ਸਾਰਿਆਂ ਦੀ ਹਮਾਇਤ ਲੈ ਕੇ ਜੀ ਸਰਪੰਚ ਸਾਹਿਬ ਨੂੰ ਚੋਣ ਕੀਤੀ ਗਈ ਹੈ ਕਿ ਭਾਈਚਾਰਾ ਸਾਂਝ ਬਣਾ ਕੇ ਰੱਖਣੀ ਹੈ, ਭਾਈਚਾਰਕ ਸਾਂਝ ਜਿਹੜੀ ਉਹ ਬਣੀ ਰਵੇ ਸਾਡੀ ਸਾਰਿਆਂ ਦੀ, ਕੋਈ ਆ ਦਾਰੂ ਛਿੱਕੇ ਦੇ ਚੱਕਰ ਦੇ ਵਿੱਚ ਆਣ ਕੇ ਕੋਈ ਕਲੇ ਕਲੇਸ਼ ਨਾ ਹੋਵੇ।
ਹੂੰ ਹਾਂ ਹੂੰ ਹਾਂ
ਇਹ ਦੇ ਮੁੱਦੇ ਨੂੰ ਰੱਖ ਕੇ ਅਸੀਂ ਇਹ ਸਾਰੇ ਬਾਕੀ ਹੋਰ ਨਗਰ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਥੇ ਜਿੱਥੇ ਕਿਸੇ ਦੀ ਪਹੁੰਚ ਪੈਂਦੀ ਹੈ SarbSammati ਕਰਾਉਣ।
ਹਾਂ ਹਾਂ ਨਹੀਂ, ਇਹ ਕਿ- ਤੁਹਾਨੂੰ ਲੱਗਦਾ ਕਿ ਇਹਨਾਂ ਹੁਣ ਜਿਹੜੇ ਆ, ਕਿਉਂਕਿ ਆਮ ਤੌਰ ਤੇ ਪਿੰਡਾਂ 'ਚ ਝਗੜੇ ਝੁਗੜੇ ਹੁੰਦੇ ਆ, ਧੜੇਬੰਦੀਆਂ ਹੁੰਦੀਆਂ ਵਾ, ਇਹ ਵੱਡਾ ਫਾਇਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ ਹਾਂਜੀ, ਬਹੁਤ ਵੱਡਾ ਫਾਇਦਾ ਜੀ ਇਹਦੇ ਵਿੱਚ, ਬਹੁਤ ਵੱਡਾ ਫਾਇਦਾ। ਜਦੋਂ ਧੜੇਬੰਦੀ ਨਾ ਹੋਊਗੀ, ਜੋ ਪਾਰਟੀਆਂ ਖਲੋਣਗੀਆਂ ਨਾ, ਫਿਰ ਧੜੇਬੰਦੀ ਵਾਲਾ ਕੋਈ ਮਤਲਬ ਨਹੀਂ ਰਹੂਗਾ ਉਹਦੇ ਵਿੱਚ ਜੀ।
ਹੂੰ ਜੀ।
ਜੋ ਸਾਰਿਆਂ ਦੇ ਹਮਾਇਤ ਨਾਲ ਚੁਣਿਆ ਗਿਆ, ਚੋਣ ਨਾਲ ਚੁਣਿਆ ਗਿਆ ਵਾ, ਉਹ ਨੁਮਾਇੰਦਾ ਹਰਮਨ ਪਿਆਰਾ ਚੁਣਿਆ ਗਿਆ ਜੀ।
ਹਾਂ ਬਿਲਕੁਲ ਬਿਲਕੁਲ।
ਹਾਂਜੀ।
ਹੋਰ ਵੀ ਇੱਥੇ ਨੁਮਾਇੰਦੇ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ? ਹਾਂਜੀ ਹਾਂਜੀ ਕੀ ਕਹਿਣਾ ਚਾਹੋਗੇ ਜੀ? ਉਹਨਾਂ ਨੇ ਦੱਸਿਆ ਕਿ ਇਹ SarbSammati ਜਿਹੜੀ ਆ, ਇਹਦਾ ਬਾਕੀ ਪਿੰਡਾਂ ਦੇ ਵਿੱਚ ਵੀ ਅਸਰ ਪੈ ਰਿਹਾ ਵਾ। ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਅਸੀਂ ਭਕਨੇ ਕਲਾਂ ਦੇ, ਮੈਂ ਕਿਸਾਨ ਆਗੂ ਬਲਾਕ ਅਟਾਰੀ ਤੋਂ।
ਤੁਸੀਂ ਕਿਹੜੇ ਪਿੰਡ ਤੋਂ? ਇੱਥੇ ਇਸੇ ਪਿੰਡ? ਅੱਛਾ ਜੀ।
ਜੋ ਇਹ SarbSammati ਹੋਈ ਆ, ਇਸ ਵਿੱਚ ਜਥੇਬੰਦੀ ਦਾ ਬਹੁਤ ਵੱਡਾ ਰੋਲ ਆ ਕਿ ਪਿੰਡਾਂ ਵਿੱਚ ਜਿਹੜੀ ਭਰਾ ਮਾਰੂ ਜੰਗ ਇਹਨੂੰ ਖਤਮ ਕੀਤਾ ਜਾਵੇ ਤੇ ਸਾਰਿਆਂ ਵਿੱਚ ਏਕਾ ਬਣਾਇਆ ਜਾਵੇ।
ਹੂੰ ਹੂੰ
ਜੋ ਪਿੰਡ Bhakna Kalan ਦੇ ਵਿੱਚ SarbSammati ਹੋਈ ਆ, ਇਹਦੀ ਸਾਖ ਸਾਰੇ ਪੰਜਾਬ 'ਚ ਲੱਗੂਗੀ ਕਿ ਜਿਹੜੀ ਭਰਾ ਮਾਰੂ ਜੰਗ ਨੂੰ ਖਤਮ ਕੀਤਾ ਜਾਵੇ ਤੇ ਪਿੰਡਾਂ ਦੇ ਵਿਕਾਸ ਵੱਧ ਤੋਂ ਵੱਧ ਕੀਤੇ ਜਾਣ।
ਹੂੰ ਹੂੰ
ਜੋ ਲੋਕਾਂ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਜੋ ਕਹਿੰਦੇ ਆ ਕਿ ਸ਼ਰਾਬ ਚੱਲੇ ਜਾਂ ਸ਼ਰਾਬ, ਮੀਟ, ਹੋਰ ਵੀ ਕੁਝ, ਉਹ ਖਤਮ ਹੋਊਗਾ ਤੇ ਆਪਣੀ ਭਾਈਚਾਰਕ ਸਾਂਝ ਵੱਧ ਕੇ ਵਧੂਗੀ ਹੋਰ ਤੇ ਲੜਾਈ ਝਗੜੇ ਖਤਮ ਹੋਣਗੇ ਪਿੰਡਾਂ 'ਚ ਤੇ ਸਿਰਫ ਵਿਕਾਸ ਹੋਊ।
ਹਾਂ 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 ਤੇ ਪੰਜ ਲੱਖ ਵੀ ਮਿਲੇਗਾ ਸਰਕਾਰ ਤੋਂ।
ਹਾਂਜੀ, ਪੰਜ ਲੱਖ ਸਰ ਕਹਿ ਰਹੇ ਭਗਵੰਤ ਮਾਨ ਜੀ, ਵੇਖੋ ਦਿੰਦੇ ਕਿ ਨਹੀਂ ਦਿੰਦੇ। ਪੰਜ ਲੱਖ ਸਟੇਡੀਅਮ ਦਾ ਵੀ ਕਹਿ ਰਹੇ ਆ ਤੇ ਉਹਦੇ ਆਉਣ ਤੇ ਬਾਅਦ 'ਚ ਗੱਲ ਹੋਊ ਨਾ।
ਅੱਛਾ। ਹਾਂ
ਕਹਿ ਰਹੇ ਸਰਕਾਰ ਵੱਲੋਂ, ਤੁਸੀਂ ਕਹਿ ਦੇ ਦਿੰਦੇ।
ਹਾਂ, ਚਲੋ ਸਰਕਾਰ ਵੱਲੋਂ ਐਲਾਨ ਕੀਤਾ ਹੋਇਆ ਹੈ ਕਿ ਉਹਨੂੰ ਪੂਰੀ ਤਰ੍ਹਾਂ ਨਾਲ ਉਤਸ਼ਾਹਿਤ ਕੀਤਾ ਜਾਏਗਾ। ਹਾਂਜੀ, ਕੁਝ ਕਹਿਣਾ ਚਾਹੋਗੇ ਜੀ ਤੁਸੀਂ?
ਹਾਂ, ਮੈਂ ਸਾਬਕਾ ਸਰਪੰਚ ਦਲਵਿੰਦਰ ਸਿੰਘ।
ਹਾਂਜੀ, ਕੀ ਕਹੋਗੇ ਜੀ? ਹਾਂਜੀ।
ਸਾਨੂੰ ਬੜੀ ਖੁਸ਼ੀ ਆ ਵੀ ਸਾਡਾ ਨੌਜਵਾਨ ਭਰਾ ਸਰਪੰਚ ਅਸੀਂ SarbSammati ਨਾਲ ਚੁਣਿਆ, ਬਹੁਤ ਹੀ ਵਧੀਆ ਕੰਮ ਕਰੂਗਾ, ਉਲਾਂਭਾ ਕਿਸੇ ਗੱਲ ਦਾ ਨਹੀਂ ਆਊਗਾ।
ਹਾਂਜੀ। ਹੂੰ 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 ਜੀ। ਚਲੋ, ਲੱਗਦਾ ਕਿ ਇਹਨਾਂ ਨੇ ਜਿਹੜਾ ਸਰਪੰਚ ਆ ਬਹੁਤ ਵਧੀਆ ਚੁਣ ਲਿਆ। SarbSammati ਜਦੋਂ ਹੁੰਦੀ ਆ ਤਾਂ ਸਾਰਿਆਂ ਦੀਆਂ ਆਸਾਂ ਉਮੀਦਾਂ ਜਿਹੜੀਆਂ ਵੱਧ ਜਾਂਦੀਆਂ ਨੇ, ਕਿਉਂਕਿ ਇੱਕ ਸਹਿਮਤੀ ਨਾਲ ਜਦੋਂ ਚੁਣਿਆ ਜਾਂਦਾ ਹੈ ਤਾਂ ਸਹਿਮਤੀ ਨਾਲ ਚੁਣਨ ਦਾ ਮਤਲਬ ਇਹ ਹੁੰਦਾ ਹੈ ਕਿ ਸਿਰਫ ਕੁਝ ਬੰਦਿਆਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਸਿਰਫ ਉਹ ਹੀ ਨਹੀਂ ਬਲਕਿ ਪੂਰਾ ਪਿੰਡ ਨਾਲ ਹੁੰਦਾ ਹੈ, ਤਾਂ ਉਹ ਉਹਨਾਂ ਦੀਆਂ ਆਸਾਂ ਉਮੀਦਾਂ ਵੀ ਪਹਿਲੇ ਨਾਲੋਂ ਵੱਧ ਜਾਂਦੀਆਂ ਨੇ। ਖਬਰ ਬੜੀ ਵਧੀਆ ਇਹ ਆ ਰਹੀ ਹੈ, ਇਸ ਦਾ ਅਸਰ ਜਿਹੜਾ ਲਾਗਲੇ ਪਿੰਡਾਂ ਤੇ ਵੀ ਪੈ ਰਿਹਾ ਹੈ। ਉੱਥੇ ਵੀ ਇਹ ਖਬਰ ਆ ਰਹੀ ਹੈ ਕਿ ਉੱਥੇ ਵੀ ਹੁਣ ਉਹ SarbSammati ਵੱਲ ਤੁਰ ਪਏ ਨੇ। ਇਹ ਬਹੁਤ ਵਧੀਆ ਗੱਲ ਹੈ। ਵੀਡੀਓ ਜਰਨਲਿਸਟ ਵਿਸ਼ਾਲ ਸ਼ਰਮਾ ਦੇ ਨਾਲ ਰਾਜੇਸ਼ ਗਿੱਲ, Bhakna Kalan, Amritsar.